ਸਮਾ ਪਾਦਰੋਂ ਦੇ ਮਹੀਨੇ ਚ ਆਪਣੇ ਅਕਸਰ ਜਿਹੜਾ ਗੁੜ ਅਸੀਂ ਮਿੱਟੀ ਦੇ ਭਾਂਡਿਆਂ ਚ ਪਾਉਂਦੇ ਸਾਂ ਜੀ ਉਹ ਚੀੜਾ ਹੋ ਜਾਂਦਾ ਸੀ ਤੁਹਾਨੂੰ ਪਤਾ ਹੋਣਾ ਇੱਥੇ ਤੇ ਨਹੀਂ ਨਾ ਉਹ ਚਿਪਚਿਪਾ ਹੋ ਜਾਂਦਾ ਸੀ ਤੇ ਕੱਤੇ ਅਸੂ ਚ ਜਾ ਕੇ ਅਸੂ ਕੱਤੇ ਮੱਗਰ ਜਾ ਕੇ ਫਿਰ ਢੇਲੀ ਪੱਕੀ ਹੋ ਜਾਂਦੀ ਸੀ ਉਹ ਗੁੜ ਚਿਪਚਿਪਾ ਹੋਇਆ ਹੈ ਤੇ ਉਥੇ ਮੱਖੀ ਆ ਕੇ ਬੈ ਗਈ ਮੱਖੀ ਦਾ ਮਿੱਠੇ ਨਾਲ ਸੰਬੰਧ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਬਚਨ ਕਰਦੇ ਆ ਨਿੱਕੇ ਨਿੱਕੇ ਤੇਰੇ ਪੈਰ ਨੇ ਨਿੱਕਾ ਜਿਹਾ ਤੇਰਾ ਰੱਬ ਨੇ ਢਿੱਡ ਲਾਇਆ ਤੂੰ ਦੋ ਚੱਕੀਆਂ ਮਾਰਤੇ ਜਾ ਉਹ ਕਹਿੰਦੀ ਹਾਏ ਕਿਸੇ ਹੋਰ ਨੂੰ ਨਾ ਪਤਾ ਲੱਗ ਜਾ ਮੈਂ ਕੱਲੀ ਇੱਥੇ ਰਵਾਂ ਦੇਖੋ ਘਰੇਲੂ ਮੱਖੀ ਕਦੀ ਦੂਜੀਆਂ ਮੱਖੀਆਂ ਉਹਨੂੰ ਲੈ ਕੇ ਆਉਂਦੀ ਕਿ ਦੇਖਿਆ ਸ਼ਾਇਦ ਵੀ ਮੱਖੀ ਲੈ ਕੇ ਆਉਂਦੀ ਦੂਜੀ ਉਹਨੂੰ ਕਿਤੇ ਬਾਗੀਚਾ ਮਿਲ ਜਾਏ ਅਕੈਲੀਪੋਰਨੀਆ ਸੀ ਰਹਿਨੇ ਆ ਉੱਥੇ ਅਸਲ 'ਚ ਮੱਖੀਆਂ ਰੈਂਟ ਤੇ ਲਿਆਈਆਂ ਜਾਂਦੀਆਂ ਨੇ ਬਦਾਮਾਂ ਵਾਸਤੇ ਕਿਉਂਕਿ ਮੱਖੀ ਇੱਕ ਜਾਂਦੀ ਹੈ ਉਹਨੂੰ ਕਿਤੇ ਮਕਰੰਦ ਮੇਜਾ ਇਹ ਰਸ ਮਿਲ ਜਾ ਉਹ ਦੂਜੀਆਂ ਨੂੰ ਕਹਿੰਦੀ ਹੈ ਜਾਓ ਇਹਨਾਂ ਦੀ ਭਾਸ਼ਾ ਹੈ ਜੀ ਇਹਨਾਂ ਦੀ ਜਿਹੜੀ ਇਹ ਆਵਾਜ਼ ਹੈ ਤੇ ਇਹਨਾਂ ਦੀ ਖੰਬਾਂ ਦੀ ਜਿਹੜੀ ਫਰਬਰਾਟ ਨਾ ਇਹਨਾਂ ਦੀ ਲੈਂਗੁਏਜ ਹੈ ਉਹ ਦੱਸਦੀ ਇੰਨੀ ਦੂਰ ਤੇ ਇਹ ਫੁੱਲਾਂ ਦਾ ਬਾਗੀਚਾ ਜਾਂ ਫੁੱਲਾਂ ਦਾ ਖੇਤ ਹੈ ਦੂਜੀਆਂ ਮੱਖੀਆਂ ਨੂੰ ਆ ਜਿਹੜੀ ਘਰੇਲੂ ਮੱਖੀ ਇਹ ਨੇੜੇ ਨਹੀਂ ਆਉਂਦੀ ਇਹ ਜਿਵੇਂ ਕਰਦੇ ਆ ਜੇ ਉੱਥੇ ਉਹ ਬੈਠੀ ਮੱਖੀ ਉਹਨੇ ਖਾ ਲਿਆ ਛੱਡਣ ਨੂੰ ਦਿਲ ਨਹੀਂ ਕੀਤਾ ਖਾ ਤਾਂ ਲਿਆ ਪਰ ਉਹ ਗੁੜ ਇੰਨਾ ਚੀੜਾ ਸੀ ਨਿੱਕੀਆਂ ਨਿੱਕੀਆਂ ਲੱਤਾਂ ਵਿੱਚ ਵਸ ਗਿਆ ਤੀਲੇ ਵਰਗ ਤੀਲੇ ਤੋਂ ਵੀ ਬਰੀਕ ਖੰਭ ਵਿੱਚ ਫਸ ਗਿਆ ਮਹਾਰਾਜ ਕਹਿੰਦੇ ਨੇ ਖਾ ਕੇ ਉੱਡ ਜਾਂਦੀ ਤੇ ਜੀਵਨ ਸੀ ਹੁਣ ਲਾਲਚ ਕਰ ਲਈਏ ਮਿੱਠੇ ਨੇ ਤੈਨੂੰ ਮਾਰ ਜਾਣਾ ਗਿੱਲੀ ਗਿੱਲੀ ਰੋਡੜੀ ਨਿੱਕੀ ਜੀ ਥੋੜੀ ਚਿਪਚਿਪੀ ਗੁੜ ਦੀ ਰੋੜੀ ਗਿੱਲੀ ਗਿੱਲੀ ਰੋਡੜੀ ਭੌਂਦੀ ਭਾਪਪ ਆਏ ਜੋ ਬੈਠੇ ਸੇ ਫਾਤਿਹਾ ਉਬਰੇ ਭਾਗ ਮਸਾਏ ਜਿਹੜੇ ਬਹਿ ਗਏ ਉਹ ਫਸ ਗਏ ਮੈਂ ਬੇਨਤੀ ਕਰਾਂਗਾ ਜੀ ਲਾਲਚ ਵਾਲੀ ਬੰਦਾ ਖਿਮਾ ਕਰਦੇਓ ਜਿੱਥੇ ਲਾਲਚ ਹੈ ਚਾਹ ਖੂਨ ਦਾ ਰਿਸ਼ਤਾ ਹੈ ਚੇ ਪਰਮਾਰ ਦਾ ਜਿੱਥੇ ਲਾਲਚ ਆ ਜਾ ਉਥੇ ਕਦੀ ਪ੍ਰੇਮ ਹੋ ਹੀ ਨਹੀਂ ਸਕਦਾ ਫਰੀਦਾ ਜਾਨ ਲੱਭ ਤਾਂ ਨਿਹੋ ਕਿਆ ਲੱਭ ਤਾਂ ਕੂੜਾ ਨੇ ਕਿਚਰ ਝਟ ਲੰਗਾਈ ਆ ਛੱਪਰ ਟੁੱਟੇ ਮੈਂ ਕਿੰਨਾ ਸਮਾਂ ਬੰਦਾ ਟੁੱਟੀ ਹੋਈ ਛਪਰੀ ਚ ਕੱਲੂਗਾ ਨਹੀਂ ਗੁਰੂ ਸਾਹਿਬ ਕਹਿੰਦੇ ਨਾ ਐਸਾ ਲਾਲਚ ਨਹੀ ਲਾਲਚ ਛਾਡੋ ਅੰਦੇਓ ਲਾਲਚ ਦੁੱਖ ਭਾਰੀ ਮਾਰ ਸ਼ਬਦ ਵਰਦੇ ਹੁਣ ਮੈਂ ਇੱਕ ਉਦਾਹਰਨ ਧੰ ਗੁਰੂ ਅਮਰਦਾਸ ਜੀ ਦੀ ਦੇਣੀ ਚਾਹਨਾ ਗੁਰੂ ਅਮਰਦਾਸ ਕੀ ਅਕਤ ਕਥਾ ਹੈ ਇਕ ਜਿਹੀ ਕਛ ਕਈ ਨਾ ਜਾਈ ਗੁਰੂ ਅਮਰਦਾਸ ਜੀ ਦੀ ਕਥਾ ਕਿੰਨੇ ਕਹਿ ਨਹੀਂ ਗੋਇੰਦਵਾਲ ਸਾਹਿਬ ਮਹਾਰਾਜ ਜੀ ਅੱਠ ਪੈਰ ਚ ਇੱਕ ਵਾਰੀ ਛੱਕਦੇ ਸਨ ਜੀ ਤੇ ਉਹ ਵੀ ਓਗਰਾ ਛੱਕਦੇ ਸਨ ਮਹਾਰਾਜ ਓਗਰਾ ਸਮਝਦੇ ਆ ਨਾ ਤਾਂ ਅਨਾਜ ਇਕੱਠਾ ਕਰਕੇ ਉਬਾਲ ਕੀਤੇ ਲੂਣ ਨਹੀਂ ਸੰਪਾਂਦੇ ਬਹੁਤ ਘਟ ਇੱਕ ਵਾਰੀ ਛਕਣਾ ਊਗਰਾ ਛਕਣਾ ਬਸ ਬਾਕੀ ਨਹੀਂ ਤੇ ਸੰਗਤ ਦੀ ਮਾਇਆ ਕੋਈ ਥੋੜੀ ਨਹੀਂ ਸੀ ਹਰ ਪਾਤਸ਼ਾਹੀ ਜੀ ਨੇ ਆਪਣੇ ਸਮੇਂ 'ਚ ਸਾਨੂੰ ਖਾਲਸੀ ਗੁਣ ਸਿਖਾਏ ਆ ਵੀ ਤੁਸੀਂ ਆ ਕਰੋ ਹੁਣ ਆਪ ਸਭ ਨੂੰ ਪਤਾ ਹੈ ਗੋਇੰਦਵਾਲ ਸਾਹਿਬ ਜਿਹੜਾ ਲੰਗਰ ਬੰਦਾ ਸੀ ਇਤਿਹਾਸ ਵਿੱਚ ਤਾਂ ਬਹੁਤ ਕੁਝ ਲਿਖਿਆ ਲੰਗਰ ਚਾਹ ਬੰਦਾ ਸੀ ਜੀ ਖਾਣ ਵਾਲੇ ਕਹਿ ਦਿੰਦੇ ਮੈਨੂੰ ਪਤਾ ਵੀ ਇਹ ਕੋਈ ਲੁਕੀ ਛਪੀ ਗੱਲ ਨਹੀਂ ਵੈਸੇ ਮੈਂ ਸਟੇਜ ਤੇ ਨਹੀਂ ਕਹਿੰਦਾ ਹੁੰਦਾ ਕਿ ਗੁਰੂ ਅਮਰਦਾਸ ਜੀ ਗਏ ਤੇ ਗੁਰੂ ਅੰਗਦ ਸਾਹਿਬ ਜੀ ਦੇ ਲੰਗਰ ਦੇ ਵਿੱਚ ਕਹਿੰਦੇ ਆ ਮਾਹ ਪ੍ਰਸਾਦ ਸੀ ਇਤਿਹਾਸ ਵਾਲੇ ਖਾਣ ਵਾਲੇ ਕਹਿ ਦਿੰਦੇ ਆ ਮੈਂ ਕਦੀ ਇਸ ਮਸਲੇ ਤੇ ਬਹਿਸ ਵੀ ਨਹੀਂ ਕੀਤੀ ਇਹ ਮਸਲਾ ਉਹ ਵੀ ਜਿਹੜਾ ਤੁਹਾਡੇ ਮਨ ਨਾਲ ਸੰਬੰਧ ਰੱਖਦਾ ਹੈ ਪਰ ਇੱਕ ਪਾਸੇ ਸੀ ਕਹਿੰਨੇ ਆ ਵੀ ਅਸੀਂ ਇਤਿਹਾਸ ਉਹ ਮੰਨਦੇ ਆ ਜਿਹਨੂੰ ਗੁਰਬਾਣੀ ਮੰਨਦੀ ਹੋਵੇ ਇਹ ਹੀ ਹੈ ਨਾ ਗੁਰੂ ਅੰਗਦ ਦੇਵ ਜੀ ਦੇ ਲੰਗਰ ਦਾ ਜ਼ਿਕਰ ਗੁਰੂ ਅੰਗਦ ਸਾਹਿਬ ਦੀ ਬਾਣੀ ਚ ਹੈ ਤੇ ਜ਼ਿਕਰ ਵੀ ਉਹਨਾਂ ਕੀਤਾ ਜਿਹੜੇ ਮਹਾਰਾਜ ਦੇ ਰਬਾਬੀ ਨੇ ਉਹਦੇ ਵਿੱਚ ਉਹਨਾਂ ਨੇ ਬਿਲਕੁਲ ਕਿਤੇ ਮਾਸ ਦਾ ਜ਼ਿਕਰ ਨਹੀਂ ਕੀਤਾ ਪਰ ਮੈਂ ਫਿਰ ਵੀ ਬੇਨਤੀ ਕਰ ਦਿਆਂਗਾ ਇਹ ਮਸਲਾ ਇੱਕ ਐਸਾ ਹੈ ਜਿਹਨੂੰ ਇੱਕ ਨਿਰਪਰ ਕਰਦਾ ਬੰਦੇ ਤੇ ਜਦੋਂ ਬੰਦਾ ਬੰਦਗੀ ਵਾਲੇ ਪਾਸੇ ਤੁਰ ਪਿਆ ਰਹੋ ਸੱਚੇ ਵੇ ਉਹ ਤਾਂ ਅਠਾ ਪੈਰਾਂ ਦੀ ਰੋਟੀ ਵੀ ਛੱਡਣ ਤੱਕ ਆ ਜਾਂਦਾ ਇੱਕ ਰੋਟੀ ਨਾਲ ਗੁਜ਼ਾਰਾ ਕਰ ਲੈਂਦਾ ਜੀਵਨ ਜਰਾ ਸਹੂਗਾ ਉੱਥੇ ਕੋਈ ਤੇ ਮੇਰਾ ਖਿਆਲ ਇਹ ਬੰਦਗੀ ਕਰਕੇ ਇਹਦਾ ਉੱਤਰ ਮਿਲਦਾ ਕਿਸੇ ਵਿਦਵਾਨ ਤੋਂ ਨਹੀਂ ਮਿਲਣਾ ਉੱਥੇ ਗੁਰੂ ਸਾਹਿਬ ਨੇ ਜਿਹੜਾ ਸ਼ਬਦ ਵਰਤਿਆ ਉੱਥੇ ਬਰਬਾਦੀ ਸਾਹਿਬਾ ਨੇ ਲਿਖਿਆ ਹੈ ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਸ਼ਾਉ ਪਤਰਾਲੀ ਅੱਗੇ ਕੀ ਸ਼ਬਦ ਹੈ ਲੰਗਰ ਦੌਲਤ ਵੰਡਿਆ ਅਗਲੇ ਕੀ ਹੈ ਰਸ ਅੰਮ੍ਰਿਤ ਖੀਰ ਘਾਲੀ ਉਹਦੇ ਵਿੱਚ ਸਤਗੁਰਾਂ ਨੇ ਲੰਗਰ ਦਾ ਜ਼ਿਕਰ ਕੀਤਾ ਹੈ ਲੰਗਰ ਵਿੱਚ ਚੀਜ਼ ਕੀ ਬੰਦੀ ਹੈ ਰਸ ਅੰਮ੍ਰਿਤ ਖੀਰ ਘਾਲੀ ਅੰਮ੍ਰਿਤ ਵਰਗੇ ਰਾਸ ਵਾਲੀ ਮਾਤਾ ਖੀਵੀ ਜੀ ਦੇ ਲੰਗਰ ਵਿੱਚ ਖੀਰ ਬੰਦੀ ਉਹਦੇ ਚ ਘਿਓ ਪਾ ਕੇ ਦਿੱਤਾ ਜਾਂਦਾ ਹੁਣ ਗੁਰੂ ਅਮਰਦਾਸ ਦੇ ਲੰਗਰ ਦਾ ਜ਼ਿਕਰ ਵੀ ਹੈ ਜੀ ਆਪ ਨੂੰ ਪਤਾ ਹੋਣਾ ਗੋਇੰਦਵਾਲ ਸਾਹਿਬ ਤਾਂ ਪ੍ਰਚਲਿਤ ਸੀ ਕਿ ਪਹਿਲਾਂ ਤੁਸੀਂ ਪੰਗਤ ਜਾਓ ਬਾਅਦ ਚ ਲੰਗਰ ਸ਼ਕੋ ਇੱਥੋਂ ਤੱਕ ਆਉਣ ਵਾਲੇ ਸਮੇਂ ਚ ਕਿਦਨਾਂ ਰਜ ਕਰਾਂਗਾ ਲੰਗਰ ਦਾ ਵਿਰੋਧ ਬਹੁਤ ਹੋਇਆ ਤਪਾਹਨ ਉਹ ਵੀ ਅੰਦਰੋਂ ਲੋਭੀ ਨਿਤਮਾਇਆ ਨੂੰ ਫਿਰ ਜਜਮਾਲਿਆ ਅਗੋਂ ਦੇ ਸੱਧਿਆ ਸੱਤੇ ਦੀ ਭਿੱਖਿਆ ਲੈ ਨਾਹੀਂ ਪਿਛੋਂ ਦਾ ਪਛਤਾਇਕ ਆਣ ਤਪ ਪੁੱਤ ਵਿੱਚ ਬਹਾਲਿਆ ਪੰਚ ਲੋਕ ਸਭ ਹੱਸਣ ਲੱਗੇ ਤਪਾ ਲੋਭ ਲੈ ਰ ਹੈ ਗਾਲਿਆ ਉਸ ਤਪੇ ਨੇ ਬਹੁਤ ਵਿਰੋਧ ਕੀਤਾ ਪਰ ਰਬਾਬੀਆਂ ਨੇ ਜਿਹੜੀਆਂ ਅੱਠ ਪੌੜੀਆਂ ਆਪ ਰਾਮਕਲੀ ਕੀ ਵਾਰ ਦੀਆਂ ਪੜਦੇ ਮੇਰੇ ਖਿਆਲ ਪਾ ਇਹ ਤੇ ਕਥਾ ਕੀਤੀ ਹੈ ਕਿ ਨਹੀਂ ਸ਼ਾਇਦ ਨਹੀਂ ਕੀਤੀ ਹਣਾ ਰਾਮਕਲੀ ਕੀ ਵਾਰ ਦੀ ਨਹੀਂ ਹੋਈ ਕਥਾ ਹਾਂ ਕੋਈ ਹਰ ਸਿੱਖ ਜਰੂਰ ਸੋਇਰੇ ਬੜਿਆ ਕਰੋ ਬਾਣੀ ਨੇ ਕਦੀ ਘਟਾਈ ਦੀ ਹੁੰਦੀ ਰਾਮਕਲੀ ਕੀ ਵਾਰ ਗਿਆਨੀ ਖਰਬੰਸ ਸਿੰਘ ਉਹਨਾਂ ਦਾ ਟੀਕਾ ਪੜ ਕੇ ਦੇਖੋ ਚ ਉਹਨਾਂ ਘਟਨਾ ਜ਼ਿਕਰ ਕੀਤੀ ਕਹਿੰਦੇ ਸਕਿਨ ਰੋਗ ਹੋਵੇ ਦਵਾਈ ਤਾਂ ਕੰਮ ਕਰਦੀ ਏ ਉਹਨਾਂ ਨੇ ਆਪਣੇ ਜੀਵਨ ਦੀ ਖੱਡ ਬੀਤੀ ਵਿੱਚ ਲਿਖੀ ਹੈ ਇਹ ਆਪਣੇ ਇੱਟੀਕੇ ਵਿੱਚ ਟੀਕਾ ਕਰਦਿਆਂ ਕਿਉਂਕਿ ਇਸ ਨਾਲ ਨਿੰਦਿਆ ਦਾ ਭਾਰ ਉਤਰਿਆ ਸੀ ਅਠ ਪੌੜੀਆਂ ਨੇ ਪਹਿਲੀਆਂ 5 ਪੌੜੀਆਂ ਰਾਏ ਬਲਵੰਡ ਜੀ ਦੀਆਂ ਨੇ ਅਖੀਰ ਵਾਲੀਆਂ ਤਿੰਨ ਪੌੜੀਆਂ ਬਾਬਾ ਸੱਤਾ ਜੀ ਦੀਆਂ ਭਾਈ ਸੱਤਾ ਜੀ ਦੀਆਂ ਏ ਸੋ ਟਿੱਕਾ ਸੋ ਬਹਿਣਾ ਹਾਂ ਤਨ ਤਨ ਰਾਮਦਾਸ ਗੁਰ ਚਾਰੇ ਜਾਗੇ ਚੌ ਜੁਗੀ ਇਹ ਭਾਈ ਸੱਤਾ ਜੀ ਦੀਆਂ ਨੇ ਉਸ ਵਿੱਚ ਭਾਈ ਸੱਤਾ ਜੀ ਇਹ ਗੱਲ ਕਹਿੰਦੇ ਆ ਕਹਿੰਦੇ ਹੁਣ ਅਸੀਂ ਕੰਡੀਸ਼ਨ ਲਾ ਕੇ ਨਹੀਂ ਆਈ ਦਾਨ ਜੇ ਸਤਗੁਰ ਭਾਵਸੀ ਸੋ ਸੱਤੇ ਦਾਨ ਇੱਕ ਥਾਂ ਤੇ ਦਾਨ ਪਾਠ ਇੱਕ ਥਾਂ ਤੇ ਦਾਨ ਹੈ ਦਾਨ ਦੇ ਸਤ ਸੱਤੇ ਭਾਵ ਜੋ ਸਤ ਗੁਰੂ ਨੂੰ ਪਾਉਂਦਾ ਜਾਨ ਦਾਨ ਦੇ ਸਤ ਗੁਰੂ ਭਾਵ ਸੀ ਸੋ ਸੱਤੇ ਦਾਨ ਸੱਤੇ ਦਰਥੇ ਭਾਈ ਸੱਤਾ ਭਾਈ ਸੱਤਾ ਜੀ ਕਹਿੰਦੇ ਨੇ ਉਹ ਵੇਖਾ ਸੀ ਜਦੋਂ ਮਤ ਤੇ ਪਰਦੇ ਪੈ ਗਏ ਸਾਨੂੰ ਮਾਇਆ ਨੇ ਲਾਲਚ ਵਿੱਚ ਸੱਚੀ ਮੁੱਚੀ ਕਿੰਨਾ ਪਰਵਾ ਲਿਆ ਗੁਰਮਖੋ ਇੰਨਾ ਸੋਹਣਾ ਕੀਰਤਨ ਕਰਨ ਵਾਲੇ ਬੰਦੇ ਜਿਹੜੇ ਸੱਚੀ ਮੁੱਚੀ ਕੀਰਤਨ ਕਰਦੇ ਨੇ ਅਮਰ ਦੀ ਵਰਖ ਆਉਂਦੀ ਏ ਇਸ ਲਾਲਚ ਉਹਨਾਂ ਬੰਦਿਆਂ ਨੂੰ ਹੀ ਪਰਵਾ ਲਿਆ ਸਰ ਮੋਹਰਾਂ ਕਿਨੇ ਹੀ ਧੰਨ ਗੁਰੂ ਅਮਰਦਾਸ ਜੀ ਹੁਣ ਸਾਡੀ ਕੋਈ ਸ਼ਰਤ ਨਹੀਂ ਤੁਸੀਂ ਜੋ ਧੋਲੀ ਚ ਪਾ ਦਿਓਗੇ ਬਸ ਤੇਰੀ ਦਿੱਤੀ ਹੋਈ ਦਾਤ ਸਾਨੂੰ ਦਾਨ ਹੀ ਅਸੀਂ ਦੇ ਲਾਇਕ ਨਹੀਂ ਦਾਨ ਜੇ ਸਤਗੁਰ ਭਾਵ ਸੀ ਸੋ ਸੱਤੇ ਦਾਨ ਉਹਦੇ ਵਿੱਚ ਇੱਕ ਬਚਨ ਹੈ ਨੇਤਰ ਸੋਈ ਤੇਰੀ ਹੈ ਤੁਹਾਡੀ ਕਿਚਨ ਚ ਕੀ ਬੰਦਦਾ ਰੋਜ਼ ਰਸੋਈ ਲੰਗਰ ਚ ਕੀ ਬੰਦਦਾ ਨੇਤਰ ਸੋਈ ਤੇਰੀ ਹੈ ਖਾਓ ਮੈਦਾ ਖਾਣ ਗੁਰਮੁਖੋ ਤੇ ਖਾਣ ਦਰਤ ਖਾਣਾ ਨਹੀਂ ਇੱਥੇ ਖਾਣ ਦਰਤੇ ਖੰਡ ਵਾ ਕਿਉਂਕਿ ਜਦੋਂ ਲਫ਼ਜ਼ ਬੜੇ ਗੁਰੂ ਗ੍ਰੰਥ ਸਾਹਿਬ ਵਿੱਚ 15 ਪਸ਼ਾਵਾਂ ਵਰਤੀਆਂ ਸਤਿਗੁਰਾਂ ਹੁਣ ਜੋ ਮੈਂ ਸ਼ਬਦ ਵਰਤਿਆ ਖਾਣ ਤੇ ਮਨ ਚ ਇਹ ਸਬੰਧ ਖਾਣਾ ਨਹੀਂ ਨਹੀਂ ਇੱਥੇ ਪਾਂਠ ਦੇ ਅਰਥ ਨੇ ਨੇਤਰ ਸੋਈ ਤੇਰੀਏ ਘਿਓ ਦੇਸੀ ਘਿਓ ਵਰਤਿਆ ਜਾਂਦਾ ਹੈ ਮੈਦਾ ਵਰਤਿਆ ਜਾਂਦਾ ਹੈ ਤੇ ਖੰਡ ਵਰਤੀ ਜਾਂਦੀ ਕਿਉਂਕਿ ਖੰਡ ਗੁਰੂ ਕਾਲ ਤੋਂ ਪਹਿਲਾਂ ਦੀ ਬਾਬਾ ਫਰੀਦ ਸਾਹਿਬ ਬਾਬਾ ਜੀ ਤੋਂ ਸਤਿਗੁਰਾਂ ਤੋਂ 300 ਸਾਲ ਪਹਿਲਾਂ ਹੁੰਦੇ ਆ ਉਹ ਖੰਡ ਦੀ ਵਰਤੋਂ ਕਰਦੇ ਫਰੀਦਾ ਸ਼ੱਕਰ ਖੰਡ ਨਵਤਗੜ ਇਹ ਮੇਰੀ ਬੇਨਤੀ ਆ ਇੱਕ ਸੱਜਣ ਕਹਿ ਰਿਹਾ ਸੀ ਜੀ ਕਨਕ ਨਹੀਂ ਸੀ ਗੁਰੂ ਵੇਲੇ ਨਹੀਂ ਪਿਆਰੋ ਕਨਕ ਵੀ ਹੁੰਦੀ ਸੀ ਉਦੋਂ ਗੁਰੂ ਘਰ ਸਾਹਿਬ ਛੇ ਦਾ ਜ਼ਿਕਰ ਆਇਆ ਮੈਂ ਅਰਜ਼ ਕਰਾਂਗਾ ਉੱਥੇ ਕਿਉ ਮੈਦਾ ਤੇ ਖੰਡ ਰੋਜ਼ ਵਰਤੇ ਆ ਫਿਰ ਅਗਲੀ ਗੱਲ ਜਿੰਨਾ ਲੰਗਰ ਬਣਿਆ ਅੱਜ ਦੇ ਵਿਦਵਾਨ ਨਹੀਂ ਮੰਨਦੇ ਇਹ ਸਾਨੂੰ ਸਬਕ ਸਿਖਾ ਦਿੰਦਾ ਜਿੰਨਾ ਲੰਗਰ ਬਣਿਆ ਹੈ ਸਾਰੇ ਦਾ ਸਾਰਾ ਵਰਤਾ ਦੇਣਾ ਜਿਹੜਾ ਬਚਦਾ ਹੈ ਉਹ ਵਿਆਸ ਨੇ ਜਲ ਪ੍ਰਵਾਹ ਕਰਕੇ ਭਾਂਡੇ ਮੁੱਦੇ ਮਾਰ ਕੇ ਲੰਗਰ ਦੇ ਸੋਣਾ ਕਿਉਂ ਇਹ ਗੁਰਦੇਵ ਗੁਰੂ ਅਮਰਦਾਸ ਦੱਸ ਰਿਹਾ ਸਿੱਖਾ ਚਿੰਤਾ ਨਾ ਕਰੀ ਜੇ ਰੱਬ ਦਾ ਚਿੰਤਨ ਕਰੇਗਾ ਸਵੇਰੇ ਜ਼ਿੰਦਗੀ ਦੇਗਾ ਤੇ ਖਾਣ ਨੂੰ ਰੋਟੀ ਵੀ ਦਏਗਾ ਇਹਦਾ ਮਤਲਬ ਹੈ ਸੀ ਭਰੋਸਾ ਇਹ ਸਭ ਤੋਂ ਸਭ ਨੂੰ ਪਤਾ ਹੈ ਮੈਂ ਬੇਨਤੀ ਕਰਾਂਗਾ ਦਿਉਨਿਕ ਵਿਦਵਾਨ ਨਹੀਂ ਮੰਨਦੇ ਨਾ ਗੱਲਾਂ ਨੂੰ ਕਿਉਂਕਿ ਇਹਨਾਂ ਨੂੰ ਮੰਨਣ ਲਈ ਸ਼ਰਧਾ ਭਾਵ ਚਾਹੀਦਾ ਜਲ ਪ੍ਰਵਾਹ ਕਰ ਦੇਣਾ ਭਾਂਡੇ ਮੁੱਦੇ ਵਿੱਚ ਨਹੀਂ ਸੋਰੇ ਫਿਰ ਲੰਗਰ ਤਿਆਰ ਹੁੰਦੇ ਪੈਸਾ ਮੈਂ ਉਹਦੇ ਵਿੱਚ ਇੱਕ ਘਟਨਾ ਆਪ ਨੂੰ ਸੁਣਾਉਣ ਲੱਗਾ ਹਾਂ ਜਿਵੇਂ ਮਸਕੀਨ ਸਾਹਿਬ ਜੀ ਬਾਰੇ ਮੈਂ ਕਿਹਾ ਉਹ ਕਹਿੰਦੇ ਨੇ ਬੰਦੀ ਦੀ ਬਾਡੀ ਗੁਰਦੁਆਰੇ ਖੁੰਦੀ ਏ ਪਰ ਅੰਦਰੋਂ ਬਾਜ਼ਾਰੂ ਹੁੰਦਾ ਹੈ ਬੈਠਾ ਮੰਦਰ ਚ ਹੁੰਦਾ ਅੰਦਰ ਬਾਜ਼ਾਰੂ ਹੈ ਬੈਠਾ ਮਸਜਿਦ ਛ ਹੈ ਅੰਦਰ ਬਾਜ਼ਾਰੂ ਹੈ ਵੈਗਰੂ ਜੀ ਪਰਮਾਤਮਾ ਤੋਂ ਡਰਿਏ ਮੈਂ ਅਕਸਰ ਕਹਿਣਾ ਹੁੰਨਾ ਜਦੋਂ ਗੁਰਦੁਆਰਾ ਜ਼ਗੀਰ ਬਣਾ ਕੇ ਲੋਕੀ ਉਹਦੀ ਦਰਬਾਰ ਤੋਂ ਕਰਨ ਲੱਗ ਪੈਣ ਉਦੋਂ ਪੈਸੇ ਤਾਂ ਇਕੱਠੇ ਕੀਤੇ ਜਾ ਸਕਦੇ ਆ ਪਰ ਕੌਮ ਤੇ ਗੁਰੂ ਦੀ ਸੇਵਾ ਨਹੀਂ ਹੋ ਸਕਦੀ ਜਿੰਨਾ ਪੈਸਾ ਸਿੱਖਾਂ ਕੋਲੇ ਨਾ ਜਿੰਨਾ ਪੈਸਾ ਸਾਡੇ ਕੋਲੇ ਤੇ ਜਿੰਨੀ ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਬਰਕਤ ਦਿੱਤੀ ਇਹਨੂੰ ਮੋਸ਼ਨ ਹਲ ਨਹੀਂ ਦੂਜੀਆਂ ਕਮਿਊਨਿਟੀਆਂ ਕੋਲ ਪੈਸਾ ਘਟ ਨਹੀਂ ਸਾਡੇ ਤੋਂ ਬਹੁਤ ਯਾਦਾ ਹੈ ਪਰ ਚੇਤੇ ਰੱਖਿਓ ਬਾਬਾ ਖੜਕ ਸਿੰਘ ਦੀ ਗੱਲ ਖੋਂ ਮੰਦਿਰ ਬਹੁਤ ਸੋਹਣਾ ਬਣਾਇਆ ਸੀ ਤਲਾਬ ਦੇ ਵਿੱਚ ਬਣਾ ਦਿੱਤਾ ਢਾਂਚਾ ਰੰਦਰ ਸਾਹਿਬ ਵਰਗਾ ਬਣਾਤਾ ਸਾਰਾ ਦਿਖਾ ਦਿੱਤਾ ਬਾਬਾ ਜੀ ਆ ਵੀ ਉਸ ਤਰ੍ਹਾਂ ਆ ਵੀ ਉਸ ਤਰ੍ਹਾਂ ਦੇਖੋ ਪੌੜੀਆਂ ਵੀ ਉਸ ਤਰ੍ਹਾਂ ਇਹ ਗੁੰਮਤੀਆਂ ਵੀ ਉਸ ਤਰ੍ਹਾਂ ਉਹ ਸਾਧੂ ਬੰਦਾ ਸਾਰਾ ਦੇਖ ਕੇ ਕਹਿੰਦਾ ਬਾਕੀ ਤਾਂ ਸਭ ਠੀਕ ਏ ਪਰ ਗੁਰੂ ਰਾਮਦਾਸ ਕਿੱਥੇ ਢਾਂਚਾ ਤਾਂ ਬਣ ਸਕਦਾ ਗੁਰੂ ਰਾਮਦਾਸ ਕਿੱਥੋਂ ਲੈ ਕੇ ਆਓਗੇ ਮੈਂ ਤੁਹਾਨੂੰ ਬੇਨਤੀ ਕਰਾਂ ਗੁਰਮਖੋ ਤੁਹਾਡੇ ਘਰਾਂ ਦੀ ਰਸੋਈ ਵਿੱਚ ਗੁਰੂ ਨਾਨਕ ਸਾਹਿਬ ਦੀ ਬਰਕਤ ਵਰਦੀ ਹੈ ਤੇ ਉਹ ਵਰਸਦੀ ਜਿਹੜੀ ਬਾਬੇ ਕਾਲੂ ਦੀ ਕਮਾਈ ਸੀ ਵੇ ਪਾਏ ਸੇ ਵੀ ਕਿ ਦਿਨ ਬਾਪੂ ਜੀ ਦਾ ਜਰੂਰ ਮਨਾਇਆ ਕਰੋ ਮੈਂ ਇੰਗਲੈਂਡ ਭੋਲਿਆ ਸੀ ਤੇ ਉੱਥੇ ਨਾ ਗੁਰਦੁਆਰਾ ਬਣਾਇਆ ਮੈਨੂੰ ਪਤਾ ਬਾਬਾ ਕਾਲੂ ਜੀ ਪਿਤਾ ਜੀ ਨੇ ਗੁੱਸੇ ਚ ਨਹੀਂ ਜੀ ਇੱਕ ਬਾਪ ਪਿਤਾ ਦਾ ਸੁਭਾਗ ਹੈ ਆਪਣਾ ਰਾਏ ਬੁਲਾਰੇ ਕਹਿੰਦਾ ਹੈ ਬਾਬਾ ਕਾਲੂ ਸਾਹਿਬ ਜੀ ਨੂੰ ਬੁਲਾ ਕੇ ਵੇ ਕਾਲੂ ਸ਼ਬਦ ਵਰਦਾ ਕੋਲ ਬੁਲਾ ਕੇ ਤੇਰਾ ਪੁੱਤਰ ਮਹਾਪੁਰਖੀ ਤੇ ਨਾਲ ਅੱਖਾਂ ਭਰ ਕੇ ਕਹਿੰਦਾ ਇਹ ਦੇ ਕਰਕੇ ਮੇਰਾ ਸ਼ਹਿਰ ਵਸਦਾ ਹੈ ਇਹਦੇ ਕਰਕੇ ਮੇਰਾ ਸ਼ਹਿਰ ਵੱਸਦਾ ਇਹ ਮਾਹਪੁਰਖ ਹੀ ਵੇਖੀ ਕਿਤੇ ਫਿੱਟ ਮਾਰਨਾ ਆਖੀ ਇਹਦਾ ਮਤਲਬ ਤੂੰ ਭੈੜਾ ਨਾ ਬੋਲੀ ਕਿਤੇ ਗੁੱਸੇ ਚ ਨਾ ਬੋਲੀ ਫਿੱਟ ਮਾਰਨਾ ਆਖੀ ਬਾਬਾ ਕਾਲੂ ਜੀ ਸੁਣ ਕੇ ਕਹਿੰਦਿਆ ਉਦੋਂ 20 ਰੁਪਏ ਗਵਾਏ ਭਾਂਡਾ ਬਾਹਰ ਸੱਟ ਆਇਆ ਸ਼ਾਬ ਸੱਟ ਆਇਆ ਤੇ ਅੱਗੋ ਰਾਏ ਬੁਲਾਰ ਕਹਿੰਦੇ ਤਾਂ ਕੀ ਹੋਇਆ ਇਹ ਮਾਹਪੁਰਖ ਹੀ ਅੱਗੋ ਕਹਿੰਦੇ ਉੱਠਦੇ ਆ ਸਾਰ ਕਹਿੰਦੇ ਰਾਏ ਜੀ ਖੁਦਾਏ ਦੀਆਂ ਖੁਦਾਏ ਜਾਣੇ ਮੈਂ ਘਰ ਚ ਲਿਆ ਇਹ ਗੱਲ ਵੱਖਰੀ ਵੀ ਬਾਤ ਹੈ ਨਾ ਪਰ ਯਾਦ ਰੱਖਿਓ ਮੈਂ ਅਕਸਰ ਕਹਿਣਾ ਹੁੰਨਾ ਤੇ ਦੇਖੋ ਮਲਕ ਭਾਗੋ ਦੀ ਰੋਟੀ ਕਿਉਂ ਨਹੀਂ ਖਾਦੀ ਪਾਪ ਸੀ ਨਾ ਸੱਜਣ ਠੱਗ ਦੇ ਘਰ ਖਾਣਾ ਨਹੀਂ ਖਾਦਾ ਪਾਪ ਸੀ ਭੂਮੀਏ ਚੋਰ ਘਰ ਨਹੀਂ ਖਾਦਾ ਭਾਈ ਲਾਲੋ ਦੇ ਘਰ ਤਾਂ ਆਵਾਜ਼ ਮਾਰ ਕੇ ਕਿਆ ਭੁੱਖ ਲੱਗੀ ਮੈਂ ਤਾਂ ਕਹਿਣਾ ਜਦੋਂ ਪਿਤਾ ਜੀ ਨੇ 20 ਰੁਪਏ ਦੇ ਕੇ ਤੋਰਿਆ ਤੇ ਉਹਨਾਂ ਕਿਹਾ ਵੀ ਸੌਦਾ ਖਰਾ ਕਰ ਨਹੀਂ ਜਿਹੜੇ ਸਤਗੁਰੂ ਜਨਿਉ ਪਾਣ ਲਗਿਆਂ ਭਰੀ ਬਰਾਦਰੀ ਚ ਕਹਿੰਦੇ ਆ ਇਹ ਨਹੀਂ ਪਾਣਾ ਆਤਮਾ ਦਾ ਜਨੂਪਾ ਦਇਆ ਕਪਾ ਸੰਤੋਖ ਸੂਤ ਜਤ ਗੰਢੀ ਸਤ ਵਟ ਇਹ ਜਨਿਉ ਜੀ ਕਾ ਖਈ ਤਾਂ ਭਾਂਡੇ ਕਤ ਇੰਨੀ ਬਰਾਦਰੀ ਚ ਗੱਲ ਕਹਿ ਦੇਣੀ ਸਾਰੇ ਬੇਦੀ ਇਕੱਠੇ ਹੋਏ ਰਿਸ਼ਤੇਦਾਰ ਇਕੱਠੇ ਹੋਏ ਨਾਨਕਾ ਦਾਦਕਾ ਕਹਤਾ ਨਾ ਨਾ ਇਹ ਨਹੀਂ ਮੈਂ ਕਿਹਨੇ ਜਦੋਂ ਪਿਤਾ ਜੀ ਨੇ 20 ਰੁਪਏ ਦੇ ਕੇ ਕਿਹਾ ਪੁੱਤਰ ਖਰਾ ਸੌਦਾ ਤੇ ਜੇ ਬਾਪੂ ਨੇ ਲਈ ਹੁੰਦੀ ਰਿਸ਼ਵਤ ਸੱਚੀ ਸਤਗੁਰੂ ਨੇ ਕਹਿਣਾ ਸੀ ਬਾਪੂ ਪਟਵਾਰੀ ਦਾ ਕੰਮ ਕਰਨ ਰਿਸ਼ਵਤ ਦੇ ਪੈਸੇ ਨਾਲ ਖਰੇ ਸਭ ਦੇ ਹੁੰਦੇ ਆ ਕਹਿਣਾ ਸੀ ਇਹਨਾਂ ਕਹਿ ਕਿ ਤੇ ਨਹੀਂ ਮੇਰੀ ਆਤਮਾ ਕਹਿੰਦੀ ਏ ਕਿ ਬਾਬਾ ਕਾਲੂ ਸਹਿਬ ਗੁੱਸੇ 'ਚ ਜ਼ਰੂਰ ਆ ਜਾਂਦੇ ਆ ਪਰ ਉਹਨਾਂ ਦੀ ਨੀਅਤ ਤੇ ਉਹਨਾਂ ਦੀ ਕੀਰਤ ਮਾੜੀ ਨਹੀਂ ਜਿਹਦੇ ਘਰ 'ਚ ਗੁਰੂ ਨਾਨਕ ਜਨਮ ਲਿਆ ਹੋਵੇ ਉਹ ਬੜੇ ਪਾਗਾਂ ਵਾਲਾ ਧੰਤਨ ਪਿਤਾ ਧੰਤਨ ਕੁੱਲ ਧੰਤਨ ਸੁਜਨਨੀ ਜਿਨ ਗੁਰੂ ਜਣਿਆ ਮੈਂ ਉਹ ਸਾਡਾ ਸੁਭਾਅ ਅਸੀਂ ਉਹਨਾਂ ਨੂੰ ਪੇਸ਼ ਇਤਿਹਾਸ ਇਸ ਤਾਂ ਕੀਤਾ ਬਾਬਾ ਕਾਲੂ ਸਾਹਿਬ ਦਾ ਨਾਮ ਹੀ ਕੋਈ ਨਹੀਂ ਲੈਂਦਾ ਗੁਰਬਾਣੀ ਕਹਿ ਰਹੀ ਏ ਤਨ ਤਨ ਪਿਤਾ ਹੈ ਮੇਰੀ ਬੇਨਤੀ ਫੇਰ ਸੁਣਿਓ ਕਿਉਂਕਿ ਗੁਰੂ ਅਮਰਦਾਸ ਰਹਿਮਤਾਂ ਵਰਤਾ ਰਹਿਆ ਅੱਜ ਕਿਉਂ ਹੈ ਗੋਇੰਦਵਾਲ ਸਾਹਿਬ ਬਾਬਾ ਮੋਰੀ ਜੀ ਬੈਠੇ ਆ ਇਹ ਇਹ ਮਹਿਮਾ ਪ੍ਰਕਾਸ਼ ਦੀ ਗ੍ਰੰਥ ਵੈ ਸੂਰਜ ਪ੍ਰਕਾਸ਼ ਵਿੱਚ ਵੀ ਆ ਗਿਆ ਨਹੀਂ ਗਿਆਨ ਸਿੰਘਾ ਨੇ ਮਹਿਮਾ ਪ੍ਰਕਾਸ਼ ਮੈਂ ਤਾਂ ਕਹਿ ਰਹੇ ਹਾਂ ਇਸ ਸੂਰਜ ਪ੍ਰਕਾਸ਼ ਤੋਂ ਪਹਿਲਾਂ ਲਿਖਿਆ ਇਹ ਲਿਖਿਆ ਸਰੂਪਦਾਸ ਭੱਲੇ ਨੇ ਗੁਰੂ ਅਮਰਦਾਸ ਦੀ ਅਨਸਬੰਧ ਚ ਹੁੰਦੇ ਨੇ ਉਹ ਸਰੂਪਦਾਸ ਭੱਲੇ ਦਾ ਤੇ ਕੁਦਰਤੀ ਤੌਰ ਤੇ ਪਰਿਵਾਰ ਵਿੱਚ ਪੀੜੀ ਦਰ ਪੀੜੀ ਗੱਲਾਂ ਅੱਗੇ ਚੱਲਦੀਆਂ ਸਰੂਪਦਾਸ ਭੱਲਾ ਦੇ ਇਹ ਮਹਿਮਾ ਪ੍ਰਕਾਸ਼ ਹੈ ਇਹਦੀ 17ਵੀਂ ਸਾਖੀ ਇਹ ਵੈਸੇ ਹੈ ਇਹ ਪੋਇਟਰੀ ਕਵਿਤਾ ਪਰ ਮੈਂ ਨਚੋੜ ਆਪ ਜੀ ਨੂੰ ਬੇਨਤੀ ਕਰਨਾ ਬਾਬਾ ਮੂਰੀ ਜੀ ਗੁਰੂ ਅਮਰਦਾਸ ਜੀ ਦੇ ਬੇਟੇ ਬੈਠੇ ਨੇ ਤੇ ਉਸ ਵਕਤ ਉਹਨਾਂ ਦੇ ਨਾਲ ਕੁਝ ਉਹਨਾਂ ਦੇ ਸਾਥੀ ਬੈਠੇ। ਇਉਂ ਕਹਿ ਲੋ ਆਪਣੀ ਸੱਜਣ ਮਿੱਤਰ ਬਰਾਦਰੀ ਵਿੱਚੋਂ ਉਹ ਸਾਰੇ ਕਹਿੰਦੇ ਨੇ ਵੀ ਤੁਹਾਨੂੰ ਤਾਂ ਬੜੀ ਮौज ਏ ਕਿ ਤੁਹਾਡੇ ਪਿਤਾ ਜੀ ਅੱਗੇ ਤਾਂ ਇੰਨਾ ਰੁਪਈਆ ਦਾ ਢੇਰ ਲੱਗ ਜਾਂਦਾ ਪੈਸਿਆਂ ਦਾ। ਸਰੂਪਦਾਸ ਭੱਲਾ ਜੀ ਕਹਿੰਦੇ ਆ ਬਾਬਾ ਮੋਰੀ ਜੀ ਕਹਿੰਦੇ ਆ ਲੱਗਦਾ ਹੋਵੇਗਾ ਸਾਡੇ ਕਿਸ ਭਾ ਸਾਡੇ ਕਿਸ ਕੰਮ ਸਾਨੂੰ ਤਾਂ ਪਿਤਾ ਜੀ ਨੇ ਟੱਕਾ ਨਹੀਂ ਕਿਦੀ ਦਿੱਤਾ ਇਸ ਦਾ ਇਹ ਗੱਲ ਉੱਥੇ ਬੈਠਿਆਂ ਬੰਦਿਆਂ ਚ ਹੋਈ ਇਹ ਗੱਲ ਪਹੁੰਚਦੀ ਪਹੁੰਚਦੀ ਗੁਰੂ ਅਮਰਦਾਸ ਜੀ ਕੋਲ ਚਲੀ ਗਈ ਹੁਣ ਗੁਰੂ ਅਮਰਦਾਸ ਜੀ ਨੂੰ ਪਤਾ ਵੀ ਪੁੱਤਰ ਦੇ ਮਨ ਚ ਫੁਰਨਾ ਉੱਠ ਗਿਆ ਗੁਰੂ ਕੀ ਸੇਵਾ ਨੂੰ ਦੇਖ ਕੇ ਸੰਗਤ ਦੀ ਸੇਵਾ ਨੂੰ ਹੁਣ ਜ਼ਰੂਰੀ ਹੈ ਕਿਸ ਦੇ ਫੁਰਨੇ ਨੂੰ ਮਸਲ ਕੇ ਕਿਵੇਂ ਸਮਝਾਇਆ ਜਾਏ ਕਿ ਇਹ ਨਿਜ ਵਰਤੋਂ ਵਾਸਤੇ ਨਹੀਂ ਹਜ਼ੂਰ ਨੇ ਦੂਸਰੇ ਦਿਨ ਸੰਗਤ ਨੂੰ ਕਿਹਾ ਫਰਮਾਇਆ ਕਿ ਸੰਗਤ ਜੀ ਕੱਲ ਨੂੰ ਤੁਸੀਂ ਉਸ ਤੇ ਵੈਸੇ ਪੰਜ ਪੈਸੇ ਲਿਖਿਆ ਮਹਿਮਾ ਪ੍ਰਕਾਸ਼ ਲਿਖਿਆ ਪੰਜ ਪੈਸੇ ਪਰ ਸਿੱਧਾ ਮਤਲਬ ਇਹ ਕੱਲ ਨੂੰ ਜਿੰਨੇ ਮੱਥਾ ਟੇਕਣੇ ਸਿੱਕਿਆਂ ਦਾ ਟੇਕੇ ਸਿੱਕੇ ਲੈ ਕੇ ਆਉਣੇ ਤੇ ਜਿਹੜਾ ਸੇਵਾ ਕਰਕੇ ਸਾਹਮਣ ਵਾਲ ਨੂੰ ਕਿਹਾ ਸਾਹਮਣੇ ਕੋਈ ਨਹੀਂ ਢੇਰ ਲਗਾ ਰਹਿੰਦੇ ਹੋ ਸਿੱਕੇ ਪਿਆਰੂ ਸੰਗਤ ਨੇ ਸਤਿਵਚਨ ਕਿਹਾ ਜੀ ਸਵੇਰੇ ਜਿਹੜੀ ਸੰਗਤ ਆਵੇ ਸਾਰੇ ਸਿੱਕੇ ਸਿੱਕਿਆਂ ਦਾ ਢੇਰ ਲੱਗ ਗਿਆ ਸ਼ਾਮ ਨੂੰ ਮਹਾਰਾਜ ਜੀ ਨੇ ਆਪਣੇ ਪੁੱਤਰ ਬਾਬਾ ਮੋਰੀ ਜੀ ਨੂੰ ਬੁਲਾਇਆ ਕਹਿਣ ਲੱਗੇ ਬੇਟਾ ਕੱਲ ਅਸੀਂ ਸੁਣਿਆ ਹੈ ਕੋਈ ਦਿਨ ਪਹਿਲਾਂ ਤੁਸੀਂ ਇਹ ਕਹਿ ਰਹੇ ਸੀ ਕਿ ਪੈਸੇ ਵਰਤੋਂ ਵਿੱਚ ਨਹੀਂ ਲਿਆਉਂਦੇ ਇੰਨਾ ਪੈਸਾ ਹੁੰਦਾ ਹੈ ਹਜੂਰ ਨੇ ਕਿਹਾ ਸੀ ਮਨ ਬਣਾ ਲਿਆ ਹੈ ਬਸ ਸਮਝਾਣ ਲਈ ਆ ਮਾਇਆ ਤੁਹਾਡੀ ਅੱਜ ਤੋਂ ਬਾਅਦ ਤੇ ਤੁਸੀਂ ਲੈ ਜਾਓ ਫੁਰਨਾ ਤੇ ਬਰਨੇ ਇਸ ਬਣੇ ਸੀ ਜਦੋਂ ਪਾਣ ਵਾਸਤੇ ਤਿਆਰ ਕਹਿਣ ਲੱਗੇ ਹਾਂ ਬੇਟਾ ਇੱਕ ਸ਼ਰਤ ਹੈ ਕਿ ਇਹ ਪੈਸੇ ਸਾਰੇ ਸਿਰਫ ਕੱਲੇ ਤੁਸੀਂ ਗਿਣਨੇ ਨੇ ਜਿੰਨੇ ਸਿੱਕੇ ਨੇ ਤੁਸੀਂ ਗਿਣਨੇ ਨੇ ਤੇ ਗਿਣ ਕੇ ਇਹਨਾਂ ਸਿੱਕਿਆਂ ਨੂੰ ਦੱਸ ਕੇ ਉਦੋਂ ਬਾਅਦ ਲੈ ਕੇ ਜਾਣਾ ਦੋ ਬੰਦਾ ਨਹੀਂ ਕੋਈ ਨਾਲ ਲਾਣਾ ਉਹ ਕੋਸ਼ਨ ਕੋਈ ਜੀ ਗਿਣ ਲੰਗ ساری ਰਾਤ ਸਿੱਕੇ ਗਿੰਦੇ ਰਹੇ ساری ਰਾਤ ਸਿੱਕੇ ਗਿਣੇ ਜੀ ਜਦੋਂ ਢੇਰ ਗਿਣਿਆ ਗਿਆ ਸਵਰੇ ਕਹਿੰਦੇ ਪਿਤਾ ਜੀ ਗਣਦੇ ਤੇ ਇੰਨੀ ਮਾਇਆ ਹੋਈ ਸਤਗੁਰਾਂ ਨੇ ਕਿ ਹੱਥ ਤਾਂ ਦਿਖਾ ਜਦੋਂ ਹੱਥ ਦਿਖਾਏ ਸਿੱਕੇ ਗਿਣ-ਗਿਣ ਕੇ ਸਾਰੀਆਂ ਆ ਜਿਹੜੀਆਂ ਲਕੀਰਾਂ ਸਨ ਕਾਲਖ ਨਾਲ ਭਰ ਗਈਆਂ ਕਿਉਂਕਿ ਗਿੰਦੇ ਰੇ ਸਿੱਕਿਆਂ ਦੀ ਕਾਲਖ ਲੱਗਦੀ ਦੀ ਕਹਿੰਦੇ ਪੁੱਤ ਗੰਢ ਤਾਂ ਬੰਨ ਲੈ ਪਰ ਪਹਿਲਾਂ ਹੱਥ ਧੋ ਕਿਆ ਇਹ ਸਿੱਕਿਆਂ ਜਿਹੜੀ ਕਾਲਖ ਲੱਗੀ ਹੱਥ ਤੋਂ ਉਹ ਹੱਥ ਧੋਣ ਚਲੇ ਗਏ ਇੱਕ ਵਾਰੀ ਦੋ ਵਾਰੀ ਕਿੰਨਾ ਸਮਾਂ ਲਾ ਕੇ ਹੱਥ ਧੋਤਾ ਪਰ ਫਿਰ ਵੀ ਉਹ ਕਾਲਖ ਇੰਨੀ ਗਹਿਰੀ ਸੀ ਜੀ ਇੰਨੀ ਪੱਕੀ ਸੀ ਉਹ ਵਿੱਚ ਜਿਹੜੀਆਂ ਆ ਸਾਡੀਆਂ ਲਕੀਰਾਂ ਨੇ ਉਹਦੇ ਵਿੱਚ ਫਿਰ ਰਹਿ ਗਈ ਹਜੂਰ ਨੇ ਕਿਹਾ ਇਹਨੂੰ ਕੱਢ ਕਹਿੰਦਾ ਪਿਤਾ ਜੀ ਤੋਤਾ ਤਾਂ ਬੜੀ ਵਰੀ ਪਰ ਇਹ ਨਿਕਲਦੀਆਂ ਨਹੀਂ ਸਤਗੁਰਾਂ ਨੇ ਕਿਹਾ ਪੁੱਤਰ ਅਜੇ ਗਿਣੇ ਨੇ ਅਜੇ ਸਿਰਫ ਗੁਰੂ ਕੀ ਗੋਲਕ ਗਿਣੀ ਹੈ ਇਹ ਸੰਗਤ ਦਾ ਪੈਸਾ ਗਿਣਿਆ ਤੇ ਹੱਥ ਇੰਨੇ ਕਾਲੇ ਹੋ ਗਏ ਆ ਇਹ ਧੋਣ ਦੇ باوجود ਵੀ ਕਾਲਖ ਨਹੀਂ ਉਤਰਦੀ ਪੁੱਤਰ ਜਿੱਦਨ ਵਰਤਨ ਲੱਗ ਪੈ ਕਈ ਜਨਮ ਲੱਗ ਜਾਣਗੇ ਕਾਲਖ ਉਤਰਨੀ ਕੋਈ ਨਹੀਂ ਇਹ ਮੈਂ ਤਾਂ ਕਿ ਆਖਤਵੀ ਸਾਖੀ ਹੈ ਜੀ ਗੁਰੂ ਮਹਿਮਾ ਪ੍ਰਕਾਸ਼ ਵਿੱਚ ਮਹਾਰਾਜ ਜੀ ਕਹਿੰਦੇ ਆ ਵੀ ਫਿਰ ਬਿੰਤੀ ਹੈ ਅਸੀਂ ਸ਼ੁਰੂਆਤ ਕੀਤੀ ਸੀ ਲਾਲਚ ਕਿਸੇ ਰੂਪ ਵਿੱਚ ਆ ਜਾਏ ਹੁਣ ਇਹਦੀ ਇੱਕ ਲਹਿਰ ਹੋਰ ਹੈ ਅਧਿਆਤਮਕ ਵਿੱਚ ਇਹਦੀ ਲਹਿਰ ਹੈ ਜੀ ਅਨਕ ਲਹਿਰੀ ਕਾਲੂਲ ਤੇ ਅਸੀਂ ਪੜਿਆ ਹੈ ਇੱਕ ਲਹਿਰ ਪੈਸੇ ਤੋਂ ਬਿੜਾ ਹੋਰ ਹੈ ਉਹ ਸਾਡੇ ਸਰੀਰ ਦੇ ਅੰਗਾਂ ਨਾਲ ਮੈਂ ਪਰਸੋ ਸ਼ਾਇਦ ਕਿਹਾ ਸੀ ਸਾਡੇ ਸਰੀਰ ਦਾ ਹਰ ਅੰਗ ਲਾਲਚੀ ਤੇ ਸੰਤੋਖੀ ਹੋ ਸਕਦਾ ਹੈ ਅੱਖਾਂ ਲਾਲਚੀ ਵੀ ਨੇ ਸੰਤੋਖੀ ਵੀ ਨੇ ਜੀਵ ਲਾਲਚੀ ਵੀ ਹੈ ਤੇ ਸੰਤੋਖੀ ਵੀ ਹੈ ਕਨ ਲਾਲਚੀ ਵੀ ਨੇ ਤੇ ਸੰਤੋਖੀ ਵੀ ਨੇ ਹੁਣ ਦੇਖੋ ਇੱਕ ਉਹ એનર્ਜੀ ਹੈ ਜਦੋਂ ਸਰੀਰ ਦੇ ਅੰਗਾਂ ਨੂੰ ਪੈਂਦੀ ਹੈ ਤੇ ਉਦੋਂ ਗੁਰੂ ਅੰਗਦ ਸਾਹਿਬ ਵਚਨ ਕਰਦੇ ਆ ਆਖਣ ਆਖਣਾ ਰੱਜਿਆ ਇਹ ਵੀ ਲਾਲਚ ਹੈ ਨਾ ਜੀ ਇੰਨਾ ਸਮਾਂ ਬੋਲਿਆ ਮੈਂ ਕੱਲੇ ਪੈਸੇ ਦੇ ਅਰਥ ਲਾਲਚ ਦੇ ਨਹੀਂ ਕਰ ਰਿਹਾ ਤੇ ਸੱਚੀ ਹੈ ਜਿਵੇਂ ਪਾਣੀ ਸਾਫ਼ ਖਲੋਤਾ ਹੋਵੇ ਨਾ ਨਿਰਮਲ ਪਾਣੀ ਤੇ ਉਹਦੇ ਉੱਤੇ ਬੂਰ ਪੈ ਜਾਏ ਕਿੱਕਰ ਹੋਵੇ ਜਾਂ ਕੋਈ ਹੋਰ ਬੂਰ ਪੈ ਜਾਏ ਉਹ ਪਾਣੀ ਦਾ ਨਾਸ਼ ਮਾਰ ਦਿੰਦਾ ਹੈ ਸਾਬ ਪਾਣੀ ਤੇ ਬੂਰ ਪੈ ਜਾਏ ਪਾਣੀ ਦਾ ਨਾਸ਼ ਵਾਜ ਜਾਂਦਾ ਹੈ ਸਾਭ ਖਿਰਦੇ ਤੇ ਲਾਲਚ ਦਾ ਬੂਰ ਪੈਣ ਲੱਗ ਪਏ ਤੇ ਲਾਲਚ ਖਿਰਦੇ ਦਾ ਨਾਸ਼ ਮਾਰ ਦਿੰਦਾ ਹੈ